ਉਹ ਗੱਲ ਸੁਣ ਯਾਰ, ਮੇਰੀ ਗੱਲ ਮੇਰੀ ਗੱਲ ਸੁਣ ਲੈ ਧਿਆਨ ਨਾਲ। ਤੂੰ ਐਂ ਦੱਸ, ਇਹ ਚ ਕਿਸੇ ਦਾ ਕੀ ਪਰਸਨਲ ਇੰਟਰਸਟ ਆ ਪਰਚਾ ਨਾ ਦੇ? ਕੋਈ ਇੰਟਰਸਟ ਹੈ ਕਿ ਮੜਾ ਦਿਮਾਗ ਨਾਲ ਨਹੀਂ ਫੈਕਟ ਵਾਲੀ ਗੱਲ ਕਰ
ਹਾਂਜੀ ਬਾਈ ਜੀ, ਕੀ ਨਾਮ ਆ, ਕੀ ਮਸਲਾ ਹੈਗਾ ਜਿਹੜਾ?
ਵੀਰੇ, ਮੇਰਾ ਨਾਮ ਸ਼ੁਭਮ ਆ, ਮੈਂ ਬਲਿੰਕਿਟ ਦੇ ਵਿੱਚ ਡਿਲੀਵਰੀ ਬੋਏ ਲੱਗਿਆ ਹੋਇਆ, ਠੀਕ ਹੈ ਜੀ। ਸਾਡਾ ਭਰਾ ਸੀਗਾ ਵੀਰੇ, ਕੱਲ ਸ਼ਾਮ ਸ਼ਾਮ ਦੀ ਗੱਲ ਆ, ਪੰਜ ਵਜੇ ਦੀ ਸ਼ਿਫਟ ਖਤਮ ਕਰਕੇ ਆਪਣਾ ਲਾਸਟ ਆਰਡਰ ਲੈ ਕੇ ਉਰੇ ਲੀਲਾਪੁਰ ਬੱਤੀਆਂ ਤੇ ਆਇਆ ਸੀਗਾ, ਠੀਕ ਹੈ ਜੀ। ਉਰੇ ਜਦੋਂ ਬ- ਬੱਤੀ ਉਹਦੀ ਚਲੋ ਗ੍ਰੀਨ ਹੋਈ, ਰ- ਠੀਕ ਹੈ, ਹਰੀ ਬੱਤੀ ਹੋਈ, ਆਪਣੇ ਜਾਣ ਲੰਘਣ ਲੱਗਿਆ ਤਾਂ ਆਪਣੇ ਆਪ ਉਰੇ ਬਾਰਾਂ ਦੇ ਵਿੱਚ ਤਿੰਨ ਗੱਡੀਆਂ ਆਈਆਂ, ਉਹ ਰੇਸਾਂ ਲਾ ਰਹੀਆਂ ਸੀਗੀਆਂ, ਦੋ ਲੋਕਾਂ ਨੇ ਦੱਸਿਆ ਹਨਾ ਜੀ। ਗੱਡੀ ਵਾਲਾ ਹਿੱਟ ਐਂਡ ਰਨ ਕਰਕੇ ਭੱਜ ਗਿਆ, ਠੀਕ ਹੈ ਜੀ। ਤੇ ਲੋਕਾਂ ਨੇ ਜਦੋਂ ਚੱਕਿਆ, ਜਦੋਂ ਅਸੀਂ ਸਾਰੇ ਉਰੇ ਜੋ ਮੌ- ਮੌਜੂਦਾ ਪਹੁੰਚੇ, ਜਦੋਂ ਉਰੇ ਸਾਨੇ ਦੇਖਿਆ ਵੀ ਕੀ ਮਾਹੌਲ ਆ, ਤਾਂ ਜਦੋਂ ਲੋਕਾਂ ਨੇ ਸਾਨੂੰ ਦੱਸਿਆ ਵੀ ਬੰਦੇ ਤਿੰਨੇ ਤਿੰਨੇ ਬੰਦੇ ਰੇਸਾਂ ਲਾ ਰਹੇ ਸੀ ਆਪਸ ਵਿੱਚ ਗੱਡੀਆਂ ਦੇ ਵਿੱਚ ਤੇ ਉਹਨੇ ਵੀ ਸਾਡੇ ਭਰਾ ਨੂੰ ਗੱਡੀ ਮਾਰ ਕੇ ਭੱਜ ਗਏ, ਠੀਕ ਹੈ ਜੀ। ਅਸੀਂ ਨਾਲ ਦੇ ਨਾਲ ਉਹਨੂੰ ਹਸਪੀਟਲ ਐਡਮਿਟ ਕੀਤਾ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਵਾਲਿਆਂ ਨੂੰ ਕਾਰਵਾਈ ਹੋਣੀ ਚਾਹੀਦੀ ਆ, ਉਹ ਹੋਈ ਨਹੀਂ। ਕੱਲ ਅਸੀਂ ਸ਼ਾਮ ਦੇ ਵੀਰੇ ਧੱ- ਧੱਕੇ ਖਾ ਰਹੇ ਹਾਂ ਪਾਗਲਾਂ ਵਾਂਗੂ। ਜੋ ਮਾਡਲ ਟਾਊਨ ਥਾਣੇ ਵਾਲੇ ਕਹਿੰਦੇ ਸਿਵਲ ਲਾਈਨ ਜਾਓ, ਸਿਵਲ ਲਾਈਨ ਥਾਣੇ ਵਾਲੇ ਕਹਿੰਦੇ ਮਾਡਲ ਟਾਊਨ ਜਾਓ, ਠੀਕ ਹੈ ਜੀ। ਅਸੀਂ ਐਵੇਂ ਕਰਦੇ ਕਰਦੇ ਕੱਲ ਸ਼ਾਮ ਦਾ ਸਾਡਾ ਭਰਾ ਦੇਖੋ ਦਾਖਲ ਸੀਗਾ, ਪ੍ਰਦੀਪ ਨਾਮ ਸੀਗਾ ਵੀਰੇ।
ਨਾਮ ਕੀ ਸੀ ਬਾਈ ਜੀ ਉਹਦਾ? ਤੇ ਹੁਣ ਕੰਡੀਸ਼ਨ?
ਕੰਡੀਸ਼ਨ ਵੀਰੇ ਉਹਦੀ ਡੈਥ ਹੋ ਚੁੱਕੀ ਆ ਮੁੰਡੇ ਦੀ, ਅੱਜ ਸਵੇਰੇ ਮੁੰਡੇ ਦੀ ਡੈਥ ਹੋ ਚੁੱਕੀ ਆ, ਠੀਕ ਹੈ ਜੀ।
ਭਾਜੀ, ਉਹ ਸਵੇਰੇ ਅੱਜ ਸਾਢੇ ਚਾਰ ਵਜੇ ਐਕਸਪਾਇਰ ਹੋ ਗਿਆ।
ਹੋ- ਅਮਰ ਹਸਪੀਟਲ ਵਾਲੇ ਕਹਿੰਦੇ ਪਹਿਲਾਂ ਪੁਲ- ਪੁਲਿਸ ਵੈਰੀਫਿਕੇਸ਼ਨ ਹੋਊਗੀ ਤਾਂ ਜਾ ਕੇ ਤੁਹਾਨੂੰ ਡੈੱਡ ਬੋਡੀ ਮਿਲੂਗੀ, ਠੀਕ ਹੈ ਜੀ। ਅਸੀਂ ਥਾਣੇ ਵਿੱਚ ਜਾ ਰਹੇ ਹਾਂ, ਥਾਣੇ ਵਾਲੇ ਕਹਿੰਦੇ ਕਹਿੰਦੇ ਤੁਸੀਂ ਮਾਡਲ ਟਾਊਨ ਜਾਓ, ਸਾਡਾ ਏਰੀਆ ਨਹੀਂ ਹੈਗਾ। ਮਾਡਲ ਟਾਊਨ ਵਾਲੇ ਕਹਿੰਦੇ ਤੁਸੀਂ ਸਿਵਲ ਲਾਈਨ ਜਾਓ ਜੀ। ਅਸੀਂ ਹੁਣ ਕਿਆ ਕਰੀਏ ਦੱਸੋ ਵੀ ਸਾਡੇ ਵੀ ਸੁਣ- ਸੁਣਵਾਈ ਹੋਈ ਜਾਵੇ?
ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ, ਸਾਨੂੰ ਹਰੈਸ ਕਰਿਆ ਜਾ ਰਿਹਾ।
ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ, ਠੀਕ ਹੈ ਜੀ। ਨਾ ਸਾਨੂੰ ਡੈੱਡ ਬੋਡੀ ਦਿੱਤੀ ਹੈ ਸਾਡੇ ਭਰਾ ਦੀ।
ਮੁੰਡੇ ਦਾ ਨਾਮ ਕੀ ਸੀ, ਕਿੱਥੇ ਰਹਿਣ ਵਾਲਾ?
ਮੁੰਡੇ ਦਾ ਪ੍ਰਦੀਪ ਹੈ ਤੇ
ਮੁੰਡੇ ਦਾ ਨਾਮ ਵੀਰੇ ਪ੍ਰਦੀਪ ਹੈ, ਮੁੰਡਾ
ਰਹਿਣ ਵਾਲਾ
ਫੈਕਟਰੀ ਏਰੀਆ ਰਹਿਣ ਵਾਲਾ ਜੀ।
ਫੈਕਟਰੀ ਏਰੀਆ ਰਹਿਣ ਵਾਲਾ ਹੈ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀਗਾ?
ਉਹਨੂੰ ਹੋ ਗਏ ਸੀ ਘੱਟੋ ਘੱਟ ਦੋ ਤਿੰਨ ਸਾਲ ਹੋ ਗਏ ਸੀ ਕੰਮ ਕਰਦੇ ਬਲਿੰਕਿਟ ਦੇ ਵਿੱਚ।
ਜਿਹੜੀਆਂ ਗੱਡੀਆਂ ਮਾਰ ਕੇ ਗਏ, ਤੁਸੀਂ ਕਹਿੰਦੇ ਰੇਸਾ ਲੱਗ ਰਹੇ ਸੀ, ਉਹਨਾਂ ਦੇ ਨੰਬਰ ਹੈਗੇ ਨੇ ਤੁਹਾਡੇ ਕੋਲ?
ਵੈਰੀਫਿਕੇਸ਼ਨ ਕੋਈ ਹੈ?
ਨੰਬਰ ਨੰਬਰ ਸਾਰਾ ਕੈਮਰੇ ਲੱਗੇ ਹੋਏ ਨੇ।
ਕੈਮਰੇ ਅੱਡੇ ਅੱਡੇ।
ਪੁਲਿਸ ਵਾਲੇ ਨੂੰ ਅਸੀਂ ਕਿਹਾ ਵੀ ਕੈਮਰੇ ਤੁਸੀਂ ਕਢਵਾ ਕੇ ਵੀ ਗੱਡੀਆਂ ਪਤਾ ਕਰੋ, ਆਹ ਕੈਮਰੇ ਕਿਸ ਵਾਸਤੇ ਲਾਏ ਹੋਏ ਨੇ ਚੌਂਕਾਂ ਦੇ ਵਿੱਚ, ਇਹ ਕਾਹਦੇ ਵਾਸਤੇ ਲਾਏ ਹੋਏ ਨੇ ਜੀ? ਇਹ ਇਕੱਲੇ ਚਲਾਨ ਕੱਟਣ ਵਾਸਤੇ ਲਾਏ ਨਹੀਂ ਹੋਏ, ਠੀਕ ਹੈ ਜੀ।
ਕੈਮਰੇ ਚੈੱਕ ਕਰਾਓ,
ਇੱਕ ਬੰਦਾ ਮਾਰਿਆ ਗਿਆ, ਸਾਡਾ ਭਰਾ ਮਾਰਿਆ ਗਿਆ ਉਰੇ।
ਕਿਹੜੀ ਜਗ੍ਹਾ ਤੇ ਹੋਇਆ ਵੀਰੇ ਇਹ?
ਸ਼ਿਵ ਚੌਂਕ ਦੇ ਵਿੱਚ ਜਿੱਥੇ ਜਿੱਥੇ ਆਪਾਂ
ਆਹ ਵੀਰੇ ਇਸੇ ਚੌਂਕ ਤੇ ਹੋਇਆ, ਲੀਲਾ ਇੱਕ ਮਿੰਟ ਵੀਰੇ। ਲੀਲਾ ਭਵਨ ਦੇ ਵਿੱਚ ਵੀਰੇ ਗੋਪਾਲ ਸਵੀਟ ਦੇ ਜਿਹੜੀਆਂ ਮੇਨ ਬੱਤੀਆਂ ਨੇ, ਮੇਨ ਚੌਂਕ ਦੇ ਵਿੱਚ ਹੈ, ਜਿੱਥੇ ਵੀਰੇ ਸ- ਮੌਜੂਦਾ ਚੌਵੀ ਘੰਟੇ ਪੁਲਿਸ ਵਾਲੇ ਹਾਜ਼ਰ ਰਹਿੰਦੇ ਨੇ।
ਕਿੱਦਾਂ ਦੀ ਜਿਹੜੀ ਅਹ, ਕ- ਕਾਰਵਾਈ ਕੀਤੀ ਹੈਗੀ ਜਦੋਂ
ਵੀਰੇ ਕੋਈ ਕਾਰਵਾਈ ਨਹੀਂ ਹੋਈ। ਇੱਕ ਮਿੰਟ ਵੀਰੇ, ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਔਰ ਇਹ ਗਰੀਬ ਬੰਦਿਆਂ ਦੇ ਜੇ ਕੋਈ ਕੋਈ ਥੱਪੜ ਮਾਰਦੇ ਵੀਰੇ, ਪੁਲਿਸ ਵਾਲਿਆਂ ਨੂੰ ਚੱਕ ਕੇ ਘਰੋਂ ਲੈ ਜਾਂਦੇ ਨੇ। ਉਰੇ ਸਾਡਾ ਭਰਾ ਮਾਰਤਾ ਤਾਂ ਬ- ਵੀਰੇ ਪ੍ਰਦਰਸ਼ਨ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਪ੍ਰਤਾ
ਤੁਸੀਂ ਪ੍ਰਦਰਸ਼ਨ ਕਿਵੇਂ ਕਰ ਰਹੇ ਹੋ?
ਅਸੀਂ ਭਾਜੀ ਚੌਂਕ ਰੋਕਿਆ ਹੋਇਆ ਹੈ।
ਸਾਨੂੰ ਵੀਰੇ ਅਰੈਸਟ ਚਾਹੀਦੀ ਸਾਨੂੰ ਵੀਰੇ, ਤਿੰਨੇ ਬੰਦੇ ਸਾਨੂੰ ਚਾਹੀਦੇ ਨੇ ਉਹ ਜਿਹੜੇ ਸਾਡੇ ਭਰਾ ਨੂੰ ਮਾਰਿਆ।
ਤੁਸੀਂ ਹੁਣ ਬੰਦ ਕੀਤਾ ਹੈਗਾ?
ਇਹ ਸਾਨੂੰ ਚੌਂਕ ਲਾਇਆ, ਬੰਦ ਕਰਤਾ, ਇਹ ਬੰਦ ਰਹੂਗਾ।
ਅਸੀਂ ਉਹਨਾਂ ਦੀ ਅਰੈਸਟ
ਇਹ ਬੰਦ ਹੀ ਰਹੂਗਾ। ਔਰ ਆ- ਐਵੇਂ ਸ਼ਾ-
ਪਰਿਵਾਰ ਚ ਕੌਣ ਕੌਣ ਸੀਗਾ?
ਉਹਦੀ ਮਾਤਾ ਹੈ ਜੀ, ਉਹਦੀ
ਵੀਰੇ ਉਹਦੀ ਮਾਤਾ ਸੀ, ਇੱਕ ਉਹਦੀ ਵਾਈਫ ਸੀ। ਉਹਦਾ ਸਾਲ ਹੋਏ, ਇੱਕ ਸਾਲ ਹੋਏ ਉਹਦੇ ਵਿਆਹ ਨੂੰ, ਠੀਕ ਹੈ ਜੀ। ਨਾ ਉਹਦਾ ਬਾਪੂ ਸੀ ਸਿਰ ਤੇ, ਤੇ ਹੁਣ ਉਹ ਵਿਚਾਰਾ ਕੱਲਾ ਕੱਲਾ ਕਮਾਉਣ ਵਾਲਾ ਸੀ ਆ। ਉਹਦਾ ਵੀ ਦੇਖ ਲਓ ਪਰਿਵਾਰ ਸਾਰਾ ਰੁਲ ਗਿਆ। ਤੇ ਆਪਾਂ ਇਹੀ ਚਾਹੁੰਦੇ ਵੀ ਉਹਦਾ ਸਾਰਾ ਪਰਿਵਾਰ ਨੂੰ ਇਨਸਾਫ ਮਿਲੇ, ਸਾਡੇ ਭਰਾ ਨੂੰ ਇਨਸਾਫ ਮਿਲੇ, ਠੀਕ ਹੈ।
ਅਮਰੇ ਜੀ, ਕੀ ਮਸਲਾ ਹੈਗਾ ਜਿਹੜਾ ਅੱਜ ਜਾਮ ਲਗਾਇਆ ਗਿਆ?
ਇਹ ਇੱਕ ਨਾ ਐਕਸੀਡੈਂਟ ਕੇਸ ਹੋਇਆ ਹੈਗਾ ਤੇ ਉਹਦੇ ਸਬੰਧ ਦੇ ਵਿੱਚ ਇਹਨਾਂ ਦਾ ਕਹਿਣਾ ਵੀ ਮਤਲਬ ਕਿ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ।
ਜੀ।
ਐਕਸੀਡੈਂਟ ਕੇਸ ਹੈਗਾ ਤੇ ਉਹ ਅਸੀਂ ਗੱਡੀ ਟਰੇਸ ਕਰਕੇ ਉਹਨਾਂ ਅਰੈਸਟ ਪਾ
sir, hit and run the case ਜਿਹੜਾ ਕਿਹਾ ਜਾ ਰਿਹਾ ਹੈਗਾ ਤੇ ਕੁਝ ਪਤਾ ਚੱਲਿਆ ਕਿ ਕਿੰਨੀਆਂ ਗੱਡੀਆਂ ਸੀ? ਰੇਸਾਂ ਵਗੈਰਾ ਦੀ ਵੀ ਗੱਲ ਸਾਹਮਣੇ ਆ ਰਹੀ ਕਿ ਰੇਸ
ਨਹੀਂ, ਉਹ ਸਾਰਾ ਆਪਾਂ ਕੈਮਰਾ ਚੈੱਕ ਕਰ ਦਿਆਂਗੇ। ਕੈਮਰਾ ਚੈੱਕ ਕਰਨ ਤੋਂ ਬਾਅਦ ਫੇਰ ਹੀ ਕਲੀਅਰ ਹੋਊਗਾ। ਤੇ ਵੈਸੇ ਸਾਨੂੰ ਨੰਬਰ ਦਾ ਲੱਗਿਆ ਵੀ ਆ ਪਤਾ, ਜੋ ਇਹਨਾਂ ਦੱਸਿਆ ਉਹ ਵੈਰੀਫਾਈ ਕਰਕੇ ਉਹਨਾਂ ਨੂੰ ਕਰ ਲੈਂਦੇ ਅਰੈਸਟ।
ਟੋਟਲ ਕਿੰਨੀਆਂ ਗੱਡੀਆਂ ਸੀ ਜੀ ਪਤਾ ਲੱਗਿਆ?
ਉਹ ਕੈਮਰੇ ਦੇ ਵਿੱਚ ਹੀ ਪਤਾ ਲੱਗੂਗਾ।
ਤੇ ਸਰ, ਕਿੰਨੇ ਜਿਹੜੇ ਹੈ ਹੁਣ ਜਾਮ ਖੁਲਵਾ ਦਿੱਤਾ ਗਿਆ ਹੈ?
ਬਿਲਕੁਲ ਜੀ, ਬਿਲਕੁਲ ਭੁੱਲ ਗਿਆ ਜੀ।
ਕੋਈ ਨਹੀਂ, ਠੀਕ ਆ। ਤਾਂ ਗੱਡੀ ਲਿਆਓ।